ਤੇ ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਤਾਂ ਕਿ ਇੱਕ ਮਿੰਟ ਰੁਕ ਜਾਓ, ਹੁਣ ਠੀਕ ਆ। ਤਾਂ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤੇ ਕਿਵੇਂ ਤੁਸੀਂ ਸਾਰੇ? So welcome back to my channel. ਤੇ ਅੱਜ ਹੈਗਾ ਸਾਡੀ ਟਿਊਸ਼ਨ ਤੇ ਨਿਊ ਇਅਰ ਦੀ ਪਾਰਟੀ, ਤੇ ਮੈਨੂੰ ਪਤਾ ਕਿ ਲੇਟ ਹੋ ਰਹੀ ਆ ਪਾਰਟੀ। ਅੱਜ ਹੈਗੀ ਕਿੰਨੀ? ਅੱਜ ਸੱਤ ਆ, ਹਾਂ, ਸੱਤ ਤਰੀਕ ਆ ਅੱਜ, ਸੱਤ ਜੈਨ ਜਨਵਰੀ। ਸੋ ਅੱਜ ਹੋ ਰਹੀ ਹੈ ਪਾਰਟੀ ਕਿਉਂਕਿ ਨਾ ਕੁਝ ਬੱਚੇ ਸੀਗੇ ਜੋ ਗਏ ਹੋਏ ਸੀ ਆਪਣੀ ਨਾਨੀ ਦੇ ਘਰੇ, ਕੁਝ ਘੁੰਮਣ ਗਏ ਹੋਏ ਸੀਗੇ, ਲਾਈਕ ਇੱਧਰ ਦੇ ਸੀਗੇ, ਤੇ ਐਵੇਂ ਸੀਗਾ ਨਾ ਕਿ ਜਦੋਂ ਤੱਕ ਸਾਰੇ ਨਹੀਂ ਆਉਂਦੇ ਉਦੋਂ ਤੱਕ ਪਾਰਟੀ ਨਹੀਂ ਹੋਣੀ। ਸੋ ਹੁਣ ਸਾਰੇ ਆ ਚੁੱਕੇ ਨੇ ਆਪਣੇ ਘਰੇ। ਸੋ ਅੱਜ ਹੋ ਰਹੀ ਹੈ ਸਾਡੇ ਘਰੇ ਪਾਰਟੀ। ਤਾਂ ਚਲੋ ਮੈਂ ਤੁਹਾਨੂੰ ਵੀ ਲੈ ਕੇ ਜਾਂਦੀ ਹਾਂ ਆਪਣੀ ਟਿਊਸ਼ਨ ਤੇ ਇੱਕ ਹੋਰ ਪਾਰਟੀ ਤੇ। ਅਗਰ ਤੁਸੀਂ ਮੇਰੀ ਪਹਿਲਾਂ ਵੀ ਦੇਖਿਆ ਹੋਵੇ ਤਾਂ ਚਿਲਡਰਨਸ ਡੇ ਦੀ ਪਾਰਟੀ ਹੋਈ ਸੀਗੀ, ਉਹ 'ਚ ਵੀ ਬੜਾ ਮਜ਼ਾ ਆਇਆ ਸੀਗਾ। ਸੋ ਇਸ ਵਾਰ ਵੀ ਦੇਖਦੇ ਹਾਂ, ਬਹੁਤ ਮਜ਼ਾ ਆਊਗਾ। So let's go. ਸਭ ਤੋਂ ਪਹਿਲਾਂ ਤਾਂ ਮੈਂ ਟਿਊਸ਼ਨ 'ਤੇ ਆ ਗਈ ਸੀ ਫਟਾਫਟ ਤੋਂ। ਮੈਨੂੰ ਲੱਗਿਆ ਸੀ ਮੈਂ ਲੇਟ ਹੋ ਚੁੱਕੀ ਹਾਂ, ਲੇਕਿਨ ਕਿਉਂਕਿ ਗਾਣੇ ਵਗੈਰਾ ਸ਼ੁਰੂ ਹੋ ਗਏ ਸੀ, ਲੇਕਿਨ ਮੈਂ ਲੇਟ ਨਹੀਂ ਹੋਈ ਸੀ ਕਿ ਮੇਰੀ ਵੇਟ ਹੁੰਦੀ ਪਈ ਸੀ, ਕਿਉਂਕਿ ਮੈਂ ਦੱਸਿਆ ਤਾਂ ਸਾਡੀ ਟਿਊਸ਼ਨ 'ਤੇ ਨਾਈਨਥ ਕਲਾਸ ਹੈਗੀ ਆ ਸੀਨੀਅਰ, ਅਤੇ ਮੈਂ ਨਾਈਨਥ ਕਲਾਸ ਦੇ ਵਿੱਚ ਆ, ਤਾਂ ਮਤਲਬ ਕਿ ਮੈਂ ਟਿਊਸ਼ਨ ਦੀ ਸੀਨੀਅਰ ਹਾਂ। ਅਤੇ ਸੀਨੀਅਰ ਹੋਣ ਦਾ ਨਾ ਇੱਕ ਅੱਡ ਹੀ ਫੀਲਿੰਗ ਹੁੰਦੀ ਆ। ਸੱਚੀ ਦੱਸਾਂ ਮੈਂ, ਸਾਰਾ ਕੁਛ ਨਾ ਆਪਾਂ ਕਹਿ ਸਕਦੇ ਹਾਂ ਸਾਡੇ ਕੰਟਰੋਲ ਦੇ ਵਿੱਚ ਹੁੰਦਾ ਵਾ। ਗਾਣੇ ਵਗੈਰਾ ਪਾਰਟੀ 'ਤੇ ਗਾਣੇ ਵਗੈਰਾ ਸਾਰੇ ਅਸੀਂ ਆਪਣੀ ਮਰਜ਼ੀ ਦੇ ਲਗਾਉਂਦੇ ਹੁੰਦੇ ਹਾਂ, ਕੋਈ ਕੁਛ ਨਹੀਂ ਕਹਿੰਦਾ, ਅਸੀਂ ਆਪਣੀ ਮਰਜ਼ੀ ਜੋ ਚਲਾਉਂਦੇ ਹਾਂ ਉਹ ਚਲਾਉਂਦੇ ਹਾਂ। ਲਾਈਕ ਦੀਦੀ ਨੂੰ ਕਹਿੰਦੇ ਕਿ ਦੀਦੀ ਐਵੇਂ ਕਰਦੇ, ਐਵੇਂ ਕਰਦੇ ਹਾਂ, ਤਾਂ ਕਹਿ ਸਕਦੇ ਹਾਂ ਥੋੜ੍ਹਾ ਮੋਟਾ ਰੋਅਬ ਤਾਂ ਹੈਗਾ ਸਾਡੇ ਟਿਊਸ਼ਨ 'ਤੇ। ਅਤੇ ਉਸ ਤੋਂ ਬਾਅਦ ਫਿਰ ਜਦੋਂ ਸਾਰੇ ਬੱਚੇ ਆ ਗਏ ਸੀ, ਅਸੀਂ ਗੇਮ ਸ਼ੁਰੂ ਕਰ ਲਈ। ਬਹੁਤ ਸਾਰੀ ਗੇਮਸ ਖੇਡੀਆਂ ਸੀਗੀਆਂ ਅਤੇ ਮੈਨੂੰ ਤਾਂ ਬੜਾ ਮਜ਼ਾ ਆਇਆ ਗੇਮਸ ਖੇਡ ਕੇ। ਇਸ ਦਿਨ ਅਸੀਂ ਗੇਮਸ ਜ਼ਿਆਦਾ ਖੇਡੀਆਂ ਸੀਗੀਆਂ। ਜਿਹੜੀ ਪਹਿਲਾਂ ਪਾਰਟੀ ਹੋਈ ਸੀ ਉਦੋਂ ਅਸੀਂ ਨੱਚੇ ਜ਼ਿਆਦਾ ਸੀਗੇ। ਸਭ ਤੋਂ ਪਹਿਲਾਂ ਤਾਂ ਉਹੀ ਗੇਮ ਸੀਗੀ ਜਿਹਦੇ 'ਚ ਤੁਹਾਨੂੰ ਚਿਟਸ ਹੋਣਗੀਆਂ ਬਹੁਤ ਸਾਰੀਆਂ। ਇੱਕ ਦੇ ਵਿੱਚ ਲਿਖਿਆ ਹੋਊਗਾ ਕੋਈ ਵੀ ਤੁਸੀਂ ਜੋਕ ਸੁਣਾ ਸਕਦੇ ਹੋ ਆਪਣੀ ਮਰਜ਼ੀ ਦਾ। ਸੈਕਿੰਡ ਦੇ ਵਿੱਚ ਪਹੇਲੀ ਸੀਗੀ ਅਤੇ ਉਹਦਾ ਤੁਸੀਂ ਆਨਸਰ ਦੇਣਾ ਵਾ। ਅਤੇ ਥਰਡ ਦੇ ਵਿੱਚ ਸੀਗਾ ਉਹ ਇਕੱਲੀ ਇੱਕ ਹੀ ਪਰਚੀ ਸੀਗੀ ਜੋ ਇੱਕ ਕੋਈ ਗਿਣੇ ਚੁਣੇ ਬੱਚੇ ਨੂੰ ਹੀ ਮਿਲਣੀ ਸੀਗੀ, ਜਿਹਦੇ ਸੀਗਾ ਕਿ ਉਹ ਸਿੱਧਾ ਹੀ ਉਹ ਬੱਚਾ ਪ੍ਰਮੋਟ ਹੋਊਗਾ ਸੈਕਿੰਡ ਰਾਊਂਡ ਦੇ ਵਿੱਚ, ਨਾ ਹੀ ਕੋਈ ਜੋਕ ਸੁਣਾਉਣਾ, ਨਾ ਹੀ ਕੁਛ ਹੋਰ। ਤੋ ਮੈਂ ਤੁਹਾਨੂੰ ਇੱਥੇ ਤਿੰਨ, ਇੱਕ ਮੇਰੀ ਪਹੇਲੀ, ਇੱਕ ਜਸਲੀਨ ਦੀ ਅਤੇ ਇੱਕ ਦਿਵਿਆ ਦੀ ਪਹੇਲੀ ਦੱਸੂੰਗੀ, ਜਿਹਦਾ ਤੁਸੀਂ ਆਨਸਰ ਅਗਰ ਤੁਹਾਨੂੰ ਪਤਾ ਵਾ ਤਾਂ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਤੋਂ ਦੱਸਿਓ ਕੀ ਹੈ। ਮੈਂ ਵੀ ਦੱਸ ਦਿੰਦੀ, ਲੇਕਿਨ ਮੈਂ ਹੁਣ ਭੁੱਲ ਚੁੱਕੀ ਹਾਂ ਕਿਉਂਕਿ ਇਹ ਵੀਡੀਓ ਹੈਗੀ ਆ ਬਹੁਤ ਜ਼ਿਆਦਾ ਲੇਟ ਪੈ ਰਹੀ। ਇਹ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਕਿ ਅੱਠ ਜਨਵਰੀ ਨੂੰ ਸੀਗੀ ਸਾਡੀ ਪਾਰਟੀ, ਸ਼ਾਇਦ ਅੱਠ ਜਨਵਰੀ ਨੂੰ ਸੀਗੀ, ਹਾਂ, ਅੱਠ ਜਨਵਰੀ ਨੂੰ ਸੀਗੀ, ਅਤੇ ਇਹ ਵੀਡੀਓ ਹੁਣ ਪੈਂਦੀ ਪਈ ਹੈ ਟਵੰਟੀ ਏਟ ਜਨਵਰੀ ਨੂੰ, ਤਾਂ ਬਹੁਤ ਜ਼ਿਆਦਾ ਟਾਈਮ ਹੋ ਚੁੱਕਿਆ ਵਾ। ਬਟ ਹਾਂ, ਮੈਨੂੰ ਜ਼ਰੂਰ ਤੋਂ ਦੱਸਿਓ ਅਗਰ ਤੁਹਾਨੂੰ ਪਤਾ ਹੋਊ ਕਿ ਮੈਂ ਤਾਂ ਭੁੱਲ ਚੁੱਕੀ ਹਾਂ। ਮੈਨੂੰ ਕਮੈਂਟਸ 'ਚ ਜ਼ਰੂਰ ਤੋਂ ਦੱਸਿਓ ਤੁਸੀਂ ਸਾਰੇ।
ਮੈਂ ਪੜ੍ਹਾ ਜਸਲੀਨ ਨੂੰ ਦੇਖ ਲੈ, ਆਨਸਰ ਪਤਾ ਲੱਗੂ।
ਜਸਲੀਨ ਹੈ ਦਾ ਆਨਸਰ।
ਦੱਸਾਂ ਮੈਂ?
ਜਸਲੀਨ, ਓਏ
ਉਹਨੇ ਵੈਸੇ ਵੀ ਨਹੀਂ ਬੋਲਣਾ ਯਾਰ, ਜਿਹਨੂੰ ਪਤਾ ਵੀ ਹੋਊਗਾ।
ਸੋਚ ਤੇ ਰਿਹਾ।
ਇੱਥੇ ਬਥੇਰੇ ਬੰਦਿਆਂ ਕੋਲ ਇਹ ਚੀਜ਼ ਹੈਗੀ ਆ।
ਮੈਂ ਅੰਕ ਨੂੰ ਦੇਖ ਲਾ, ਤੂੰ ਦੇਖ ਲਾ, ਮੈਂ ਨੂੰ ਦੇਖ ਲਾ।
ਫੋਨ ਫੋਨ।
ਜਸਲੀਨ ਨੂੰ ਦੇਖ ਲਾ।
ਅੱਛਾ,
ਤੂੰ ਤਾਂ ਦੱਸ ਦੇ, ਸਭ ਤੋਂ ਕਾਮਨ ਕੀ ਹੈ?
ਪਹੇਲੀ ਆ।
ਚਸ਼ਮਾ।
ਜਸਲੀਨ ਨੂੰ।
ਹਾਂ, ਜਸਲੀਨ।
हरा आटा लाल परांठा मिलजुल कर सब खाओ। नहीं, हरा आटा लाल परांठा मिलजुल कर सब सखियां सखियों ने बांटा।
ਉਹ ਇਹ ਤਾਂ ਮੈਨੂੰ ਆਨਸਰ ਦੱਸਿਆ ਸੀ ਇਹਦਾ।
हरा आटा लाल परांठा।
ਇਹ ਹਰਾ ਆਟਾ ਵੀ ਹੁੰਦਾ?
ਉਹਨੇ ਕੁੜੀਆਂ ਦਾ ਹੀ
ਹਰਾ ਆਟਾ, ਸੋਚੋ, ਹਰਾ ਆਟਾ, ਆਪਾਂ ਹਰੇ ਆਟੇ ਵਾਲੀ ਚੀਜ਼ ਯੂਜ਼ ਕਰਦੇ ਹਾਂ, ਕੁੜੀਆਂ ਯੂਜ਼ ਕਰਦੀਆਂ।
ਕੁੜੀਆਂ ਯੂਜ਼ ਕਰਦੀਆਂ।
ਉਹ ਉਹ ਤੋਂ ਬਾਅਦ ਲਾਲ ਪਰਾਂਠਾ।
ਲਾਲ ਪਰਾਂਠਾ
ਓ
ਪਰਾਂਠਾ ਜਾਂ ਪਰਾਂਠਾ।
मिलजुल कर सब सखियों ने बांटा।
ਪਹਿਲਾ ਹਰਾ, ਮੁੜ ਕੇ ਲਾਲ।
फ्रेंड्स मिल मिल के यूज करते ਨੇ ਉਹ ਹਰਾ। किया जवान, दिन ढलते ही निकल गई इसकी जान।
ਸੋਚ ਸੋਚ, ਦਿਮਾਗ ਲਾ।
ਕਿਆ ਸੀਗਾ?
जन्म दिया रात ने, दिन ने किया जवान, दिन ढलते ही निकल गई जान।
ਅੱਛਾ, ਠੀਕ ਆ, ਠੀਕ ਆ। ਇਹ ਥੋੜਾ ਜਿਹਾ ਔਖਾ ਹੈ।
ਦਸ ਉਹ ਕੁਛ ਵੀ।
ਮਾਤਾ ਸ਼੍ਰੀ ਨਹੀਂ ਜੀ, ਮਾਤਾ ਸ਼੍ਰੀ ਤੋਂ ਜਾਨ ਲੈ ਲੈਂਦੀ ਹੈ।
ਅੱਛਾ, ਤੁਹਾਡੀ ਵੈਸੇ ਤਾਂ ਕੰਮ।
ਸੋ ਮੇਰੇ ਮੂੰਹ ਨੂੰ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਵਾ ਕਿ ਮੈਂ ਸੈਕਿੰਡ ਰਾਊਂਡ ਵਿੱਚ ਨਹੀਂ ਗਈ ਹੋਊਂਗੀ ਆਬਵੀਅਸਲੀ, ਕਿਉਂਕਿ ਮੈਨੂੰ ਆਨਸਰ ਨਹੀਂ ਆਉਂਦਾ ਸੀਗਾ, ਸਿੰਪਲ। ਬਟ ਚਲੋ ਕੋਈ ਨਾ। ਉਸ ਤੋਂ ਬਾਅਦ ਫਿਰ ਅਸੀਂ ਖਾਧੇ ਸੀਗੇ ਸਾਰਿਆਂ ਨੇ ਮਿਲ ਕੇ ਮਨਚੂਰੀਅਨ, ਜੋ ਬਹੁਤ ਹੀ ਜ਼ਿਆਦਾ ਸੀਗੇ ਟੇਸਟੀ। Then ਹੋ ਜਾਂਦਾ ਆਪਣਾ ਸੈਕਿੰਡ ਰਾਊਂਡ ਸ਼ੁਰੂ। ਸੈਕਿੰਡ ਰਾਊਂਡ ਦੇ ਇੱਥੇ ਸਾਨੂੰ ਰੂਲਸ ਦੱਸਦੇ ਪਏ ਨੇ, ਜਿਹਦੇ 'ਚ ਕੀ ਹੁੰਦਾ, ਇੱਕ ਸੇਫਟੀ ਪਿੰਨ ਜੋ ਆਪਣੇ ਕੋਲ ਹੁੰਦੇ ਆ, ਸੇਫਟੀ ਪਿੰਨ ਜੋ ਸਮੋਲ ਸਾਈਜ਼ ਦੇ ਹੁੰਦੇ ਆ, ਉਹਨਾਂ ਦੇ ਵਿੱਚ ਜੋ ਹੋਲ ਹੁੰਦੇ ਨੇ, ਉਹਦੇ ਵਿੱਚ ਆਪਾਂ ਸੇਫਟੀ ਪਿੰਨ ਨੂੰ ਐਡ ਪਾਉਣਾ ਵਾ ਐਂਡ ਉਹਨਾਂ ਨੂੰ ਬੰਦ ਕਰਨਾ ਵਾ। ਐਵੇਂ ਕਰਕੇ ਆਪਾਂ ਇੱਕ ਚੇਨ ਬਣਾਉਣੀ ਆ ਅਤੇ ਦੋ ਦੋ ਦੇ ਪੇਅਰ ਬਣ ਬਣੇ ਹੋਏ ਸੀਗੇ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਪਾਏ ਉਹ ਪਰਸਨ ਜਿੱਤ ਜੂਗਾ। ਅਤੇ ਇਹਦੇ ਵੀ ਦੋ ਤਿੰਨ ਰਾਊਂਡ ਹੋਏ ਸੀਗੇ। Then final ਆ ਜਾਂਦੀ ਆ ਮੇਰੀ ਵਾਰੀ। ਮੇਰੇ ਤੇ ਜਸਲੀਨ ਦੇ ਵਿੱਚ ਚੱਲਦਾ ਪਿਆ ਸੀਗਾ ਬੈਟਲ ਕਿ ਕੌਣ ਸਭ ਤੋਂ ਪਹਿਲਾਂ ਕਰੂਗਾ, ਅਤੇ ਅਸੀਂ ਦੋਨਾਂ ਨੇ ਸਪੀਡ ਚੁੱਕੀ ਹੋਈ ਸੀਗੀ। ਬਸ ਇੱਕ ਇੱਕ ਸੇਫਟੀ ਪਿੰਨ ਦਾ ਨਾ ਕਿ ਬਸ ਰਹਿ ਗਿਆ ਸੀ, ਨਹੀਂ ਤਾਂ ਫਿਰ ਵੀ ਮੈਂ ਵੀ ਹਾਰ ਜਾਂਦੀ, ਲੇਕਿਨ ਇਹ 'ਚ ਮੈਂ ਜਿੱਤੀ ਸੀਗੀ। ਅਤੇ ਸਾਡੇ ਅੱਗੇ ਪਿੱਛੇ ਜਵਾਕ ਖੜ੍ਹੇ ਹੋਏ ਸੀਗੇ ਕਿ ਦੇਖਦੇ ਕੌਣ ਜਿੱਤਦਾ ਵਾ। ਉਹ ਅੱਗੇ ਪਿੱਛੇ ਪੂਰੇ ਐਵੇਂ ਟਿਊਸ਼ਨ ਵਾਲੇ ਜਵਾਕ ਖੜ੍ਹੇ ਹੋਏ ਸੀਗੇ ਅਤੇ ਨਰਵਸਨੈਸ ਵੀ ਹੋ ਰਹੀ ਸੀ, ਕਿਉਂਕਿ ਯਾਰ ਹੁੰਦਾ ਹੀ ਆ ਨਾ ਕਿ ਚਾਹੇ ਗੇਮ ਹੀ ਆ, ਲੇਕਿਨ ਹੁੰਦਾ ਤਾਂ ਹੈਗਾ ਹੀ ਆ ਕਿ ਆਪਾਂ ਜਿੱਤਣਾ ਹੈ ਨਾ। ਅਤੇ ਇਹਦੇ ਵਿੱਚ ਸੀਗੀ ਮੈਂ ਜਿੱਤੀ। ਐਂਡ ਉਸ ਤੋਂ ਬਾਅਦ ਫਿਰ ਐਵੇਂ ਸਾਈਡ 'ਤੇ ਹੋਏ ਅਤੇ ਆਹ ਤਿੰਨ ਸਹੇਲੀਆਂ ਨੇ, ਇਹ ਹਮੇਸ਼ਾ ਇਕੱਠੀ ਰਹਿੰਦੀਆਂ ਨੇ, ਲਾਈਕ ਆਪਾਂ ਕਹਿ ਨਹੀਂ ਸਕਦੇ, ਅਲੱਗ ਅਲੱਗ ਨਹੀਂ ਕਰ ਸਕਦੇ ਇਹਨਾਂ ਨੂੰ। ਇਹਨਾਂ ਕਹਿੰਦੇ ਕਿ ਦੀਦੀ ਅਸੀਂ ਤਾਂ ਇਕੱਠੇ ਹੀ ਕਰਾਂਗੇ, ਤਾਂ ਇਹਨਾਂ ਨੂੰ ਵੀ ਕਰਵਾਇਆ। ਫਿਰ ਦਿਵਿਆ ਜਿੱਤ ਗਈ ਸੀਗੀ ਇਹਨਾਂ ਦੇ ਵਿੱਚ ਅਤੇ ਫਿਰ ਮੇਰੇ ਅਤੇ ਦਿਵਿਆ ਦੇ ਵਿੱਚ ਹੋਇਆ, ਅਤੇ ਸ਼ੋਕਿੰਗਲੀ ਪਤਾ ਨਹੀਂ ਕਿਵੇਂ, ਲੇਕਿਨ ਮੈਂ ਫਿਰ ਤੋਂ ਜਿੱਤ ਗਈ। ਇੱਕ ਨਹੀਂ, ਦੋ ਦੋ ਵਾਰ ਜਿੱਤ ਗਈ। ਮੈਨੂੰ ਇਸ ਟਾਈਮ ਤਾਂ ਮੈਨੂੰ ਬਿਲਕੁਲ ਨਹੀਂ ਲੱਗਿਆ ਸੀਗਾ ਕਿ ਮੈਂ ਜਿੱਤ ਪਾਉਂਗੀ, ਕਿਉਂਕਿ ਦਿਵਿਆ ਪਿਛਲੀ ਵਾਰ ਵੀ ਜਿੱਤ ਗਈ ਅਤੇ ਇਹਦਾ, ਲੇਕਿਨ ਮੈਂ ਜਿੱਤ ਗਈ। ਅਤੇ ਤੁਸੀਂ ਮੇਰੇ ਐਕਸਪ੍ਰੈਸ਼ਨ ਨੂੰ ਦੇਖ ਹੀ ਸਕਦੇ ਹੋ।
ਤੇ ਦੀਦੀ ਨੇ ਪਹਿਲਾਂ ਕਿਹਾ ਸੀਗਾ ਕਿ ਆਪਾਂ ਇੱਕ ਵਾਰ ਫਿਰ ਤੋਂ ਰਾਊਂਡ ਕਰ ਦਾਂਗੇ, ਲੇਕਿਨ ਉਸ ਤੋਂ ਬਾਅਦ ਜ਼ਿਆਦਾ ਟਾਈਮ ਲੱਗ ਜਾਣਾ ਸੀਗਾ, that's why ਉਹ ਨਹੀਂ ਕੀਤਾ ਸੀਗਾ। ਉਸ ਤੋਂ ਬਾਅਦ ਹੋ ਜਾਂਦੀ ਹੈ ਨੈਕਸਟ ਗੇਮ ਸ਼ੁਰੂ, ਜੋ ਸੀਗੀ ਮਿਊਜ਼ੀਕਲ ਚੇਅਰ। ਸਭ ਤੋਂ ਪਹਿਲਾਂ ਬੱਚਿਆਂ ਦੀ, ਫਿਰ ਕੁੜੀਆਂ ਦੀ ਹੋਈ, ਵੱਡੀ ਕੁੜੀਆਂ ਨੇ। ਤੇ ਆਬਵੀਅਸਲੀ ਹਰ ਵਾਰੀ ਤਰ੍ਹਾਂ ਹਰ ਵਾਰੀ ਕੀ ਹੁੰਦਾ, ਇੱਕ ਚੇਅਰ ਰਹਿ ਜਾਂਦੀ ਹੈ ਤੇ ਮੈਂ ਦੇਖਦੀ ਨਹੀਂ ਹੈਗੀ ਤੇ ਹੱਥ ਮੱਥੇ 'ਤੇ ਹੱਥ ਮਾਰਦੀ ਮਾਰਦੀ ਕਿ ਲੈ ਵੀ ਮੈਂ ਤਾਂ ਹਾਰ ਗਈ, ਤੇ ਉੱਤੇ ਕੋਈ ਹੋਰ ਬੈਠ ਜਾਂਦਾ। ਤੇ ਹਰ ਵਾਰੀ ਮੈਂ ਐਵੇਂ ਹਰ ਵਾਰੀ ਹੁੰਦਾ ਇਹ ਚੀਜ਼, ਲੇਕਿਨ ਚਲੋ ਕੋਈ ਨਾ ਬਈ, ਮੈਨੂੰ ਤਾਂ ਸੇਫਟੀ ਪਿਨ ਵਾਲੀ ਗੇਮ ਸਭ ਤੋਂ ਜ਼ਿਆਦਾ ਵਧੀਆ ਲੱਗੀ, ਸਭ ਤੋਂ ਜ਼ਿਆਦਾ ਮਜ਼ਾ ਆਇਆ। ਉਸ ਤੋਂ ਬਾਅਦ ਇਹ ਸੀਗੀ ਗੇਮ ਜੋ ਬਹੁਤ ਹੀ ਜ਼ਿਆਦਾ ਟ੍ਰਿਕੀ ਸੀਗੀ। ਇਹਦੇ 'ਚ ਕੀ ਹੁੰਦਾ, ਆਪਾਂ ਸਿਟ ਸਟੈਂਡ ਖੇਡਦੇ ਹੁੰਦੇ ਹਾਂ ਬਚਪਨ ਦੇ ਵਿੱਚ, ਲੇਕਿਨ ਇਹ ਥੋੜ੍ਹਾ ਪੁੱਠਾ ਸੀਗਾ। ਅਗਰ ਸਿਟ ਬੋਲੋਗੇ ਤਾਂ ਅਸੀਂ ਖੜ੍ਹੇ ਹੋਣਾ ਵਾ, ਅਗਰ ਸਟੈਂਡ ਬੋਲੋਗੇ ਤਾਂ ਅਸੀਂ ਬੈਠਣਾ ਵਾ। ਉਹ ਕੀਤੀ ਤੇ ਇਹਦੇ 'ਚ ਵੀ ਮੈਂ ਹਾਰ ਗਈ ਸੀ। ਸਭ ਤੋਂ ਪਹਿਲਾਂ ਮੈਂ ਹੀ ਹਾਰੀ ਆਪਾਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਸਟੈਚੂ ਗੇਮ ਸੀਗੀ। ਸਟੈਚੂ ਗੇਮ ਦੇ ਵਿੱਚ ਇਹ ਸਟੈਚੂ ਗੇਮ ਇਹੋ ਜਿਹੀ ਹੈ ਨਾ ਕਿ ਤੁਹਾਨੂੰ ਪੇਸ਼ੈਂਸ ਚਾਹੀਦੀ ਹੁੰਦੀ ਆ। ਵਿਦਆਊਟ ਪੇਸ਼ੈਂਸ ਬਈ ਤੁਸੀਂ ਨਹੀਂ ਕਰ ਸਕਦੇ, ਐਵੇਂ ਬਹੁਤ ਹੀ ਔਖਾ ਵਾ ਇਹ ਗੇਮ ਨੂੰ ਜਿੱਤਣਾ ਸੱਚੀ। ਤੇ ਮੈਂ ਇਹਦੇ 'ਚ ਓਬਵੀਅਸਲੀ ਪਹਿਲਾਂ ਦੀ ਤਰ੍ਹਾਂ ਆਪਾਂ ਹਾਰ ਗਏ ਸੀਗੇ। ਐਂਡ ਉਸ ਤੋਂ ਬਾਅਦ ਅਸੀਂ ਕੀਤਾ ਡਾਂਸ। ਡਾਂਸ ਦੇ ਵਿੱਚ ਮੈਂ ਇੰਨਾ ਜ਼ਿਆਦਾ ਉਹ ਹੋ ਗਈ ਸੀਗੀ, ਨੱਚਣ ਲੱਗ ਗਈ ਸੀਗੀ ਕਿ ਮੈਂ ਭੁੱਲ ਹੀ ਗਈ ਸੀ ਕਿ ਮੈਂ ਵੀਡੀਓ ਵੀ ਬਣਾਉਣੀ ਆ, ਤਾਂ ਕਰਕੇ ਮੇਰਾ ਤਾਂ ਚਲੋ ਕੋਈ ਨਾ ਸ਼ੂਟ ਨਹੀਂ ਹੋਇਆ। ਲੇਕਿਨ ਹਾਂ, ਜਸਲੀਨ ਹਾਂਜੀ ਵਹੀਂ ਕਹਿ ਰਿਹਾ ਸੀ ਇਹ ਥੱਕੀ ਨਹੀਂ ਹੈਗੀ ਤੇ ਡਾਂਸ ਹੀ ਕਰੇਗੀ, ਤਾਂ ਮੈਂ ਸੋਚਿਆ ਚਲੋ ਇਹ ਵੀਡੀਓ ਬਣਾ ਲੈਂਦੇ ਹਾਂ, ਕਿਉਂਕਿ ਮੇਰਾ ਤਾਂ ਦਿਮਾਗ ਦੇ ਵਿੱਚੋਂ ਨਿਕਲ ਗਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਓਬਵੀਅਸਲੀ ਫੋਟੋਆਂ ਤਾਂ ਖਿੱਚਣੀਆਂ ਬਣਦੀਆਂ ਨੇ, ਕਿਉਂਕਿ ਫੋਟੋ ਤੋਂ ਬਿਨਾਂ ਤਾਂ ਮਜ਼ਾ ਹੀ ਨਹੀਂ ਆਉਂਦਾ। ਤੇ ਫਿਰ ਅਸੀਂ ਫੋਟੋ ਵਗੈਰਾ ਖਿੱਚੀਆਂ ਐਂਡ ਇਹ ਵੀ ਇੱਕ ਤਰੀਕੇ ਦੀ ਬੜੀ ਵਧੀਆ ਆਪਾਂ ਕਹਿ ਸਕਦੇ ਮੈਮਰੀ ਸੀ ਮੇਰੀ tuition the. I think so last ਆਪਾਂ ਕਹਿ ਸਕਦੇ ਮੇਰੀ ਪਾਰਟੀ ਵੀ ਸੀ tuition the. And I hope you all like this video. If you like this video, don't forget to like, subscribe and share to my channel. And I will see you in the next video. Bye bye.